ਵੀ ਦੋਸਤੋ, ਫਿਰ ਆਪਾਂ ਮੈਨੂੰ ਐਂ ਲੱਗਾ ਵੀ ਕੱਖ ਵੱਢਦੇ ਵੱਢਦੇ ਚੱਲ ਤੁਹਾਡੇ ਨਾਲ ਕਿਸੇ ਮੁੱਦੇ ਤੇ ਵੀ ਗੱਲਾਂ ਹੋ ਜਾਣ, ਕਿਉਂਕਿ ਆਪਾਂ ਉਹੋ ਜਿਹੇ ਦਿਖਾਉਂਦੇ ਆ ਯਾਰ ਜਿਹੇ ਜਿਹੇ ਆਪਾਂ ਹੈਗੇ ਆ। ਹੁਣ ਆਪਾਂ ਐਂ ਤਾਂ ਹੈ ਨਹੀਂ ਵੀ ਗੱਡੀਆਂ 'ਚ ਬਹਿ ਕੇ ਐਂ ਰੀਲਾਂ ਪਾ ਪਾ ਉਹ ਦਿਖਾਈ ਜਾਈਏ ਵੀ ਐਂ ਐਂ। ਮੈਂ ਜਮਾਂ ਤੁਹਾਨੂੰ ਰੀਅਲ ਲਾਈਫ ਦਿਖਾਉਣਾ, ਜਿਹੀ ਜਿਹੀ ਮੇਰੀ ਜ਼ਿੰਦਗੀ ਹੈ, ਜਿਹੋ ਜਿਹਾ ਮੈਂ ਹੈਗਾ, ਜੋ ਮੈਂ ਕਰਦਾ, ਠੀਕ ਆ। ਆਪਾਂ ਬਾਈ ਜੱਟ ਲਾਈਫ ਤਾਂਹੀਓ ਨਾਂ ਧਰਿਆ, ਜੱਟ ਲਾਈਫ ਆਪਣੀ ਸਿੱਧੀ। ਪਹਿਲਾਂ ਆਪਣੀ ਜਿਹੜੀ ਲਾਈਫ ਸੀ, ਉਹਦੇ ਬਾਰੇ ਵੀ ਮੈਂ ਤੁਹਾਡੇ ਨਾਲ ਡਿਸਕਸ ਕਰਦਾ। ਪਹਿਲਾਂ ਤਾਂ ਇੱਕ ਮੁੱਦੇ ਤੇ ਯਾਰ ਮੈਥੋਂ ਬੋਲਿਆ ਨਹੀਂ ਗਿਆ ਤੁਹਾਡੇ ਨਾਲ, ਉਹ ਮਿਸਤਰੀ ਲੱਗਿਆ ਕਰਕੇ ਆਪਾਂ ਨੂੰ ਬੁਲਾਇਆ ਸੀ। ਉਹ ਆ ਮੁੱਦਾ ਵੀਰੇ ਨਸ਼ੇ ਦਾ। ਆਪਾਂ ਨੂੰ ਬੁਲਾਇਆ ਸੀਗਾ ਡੀਸੀ ਸਾਹਿਬ ਨੇ, ਠੀਕ ਆ, ਬਰਨਾਲੇ ਨਸ਼ੇ ਦੀ। ਉਹ ਕਹਿੰਦਾ ਵੀ ਤੁਸੀਂ ਕਹੋ ਲੋਕਾਂ ਨੂੰ, ਅਪੀਲ ਕਰੋ ਵੀ ਇਹ ਨਸ਼ਿਆਂ 'ਚ ਕੁਛ ਨਹੀਂ। ਪਹਿਲਾਂ ਤਾਂ ਮੈਂ ਇਹ ਗੱਲ ਕਰਦਾ ਯਾਰ, ਜਿਹੜੇ ਤੁਸੀਂ ਆਪਦੇ ਆਪ ਨੂੰ ਐਂ ਸਮਝਦੇ ਹੋ ਵੀ ਅਸੀਂ ਨਸ਼ੇੜੀ ਹਾਂ, ਅਸੀਂ ਵੱਡੇ ਨਸ਼ੇ ਹਾਂ, ਸਾਥੋਂ ਛੱਡਿਆ ਨਹੀਂ ਜਾਂਦਾ। ਬਾਈ ਜਿੰਨਾ ਮੈਂ ਨਸ਼ਾ ਕਰਿਆ, ਤੁਸੀਂ ਪੁੱਛ ਸਕਦੇ ਹੋ ਲਵੇ ਲਾਉਣੇ ਪਿੰਡਾਂ ਵਾਲਿਆਂ ਤੋਂ, ਹਰੀਗੜ੍ਹ ਕਿਸੇ ਤੋਂ ਵੀ, ਹਰੀਗੜ੍ਹ ਵਾਲਿਆਂ ਤੋਂ, ਕਿਹਤੋਂ ਮਰਜ਼ੀ ਪੁੱਛ ਲਓ ਯਾਰ ਵੀ ਮੈਂ ਨਸ਼ੇ 'ਚ ਕਦੋਂ ਤੋਂ ਪੈ ਗਿਆ ਸੀ, ਠੀਕ ਹੈ। ਜਦੋਂ ਦਾ ਮੈਂ ਨਸ਼ੇ ਕਰਦਾ ਬਾਈ, ਉਦੋਂ ਤਾਂ ਬਰਨਾਲੇ ਸੈਂਸੀ ਵੇਚਦੇ ਵੀ ਨਹੀਂ ਸੀ, ਠੀਕ ਹੈ। ਤੁਸੀਂ ਹੁਣ ਆਪ ਹੀ ਹਿਸਾਬ ਲਾ ਲਓ ਵੀ ਕਦੋਂ ਦਾ ਕਰਦਾ। ਉਦੋਂ ਜਿਹੜੇ ਮੇਰੇ ਯਾਰ ਦੋਸਤ ਜਾਣਦੇ ਨੇ, ਬਰਨਾਲੇ ਵੇਚਦਾ ਹੁੰਦਾ ਸੀ ਹਰੀਏ ਵਰਗੇ, ਸੰਧੂ ਪੱਤੀ ਵਾਲੇ, ਠੀਕ ਆ। ਸੈਂਸੀ ਤਾਂ ਉਦੋਂ ਬਾਅਦ ਲੱਗੇ ਨੇ। ਨਵੀਨ ਵੇਚਦਾ ਹੁੰਦਾ ਸੀ ਬਰਨਾਲੇ ਵਾਲਾ, ਉਹਦੀ ਵੀ ਡੈਥ ਹੋ ਗਈ। ਉਹਦਾ ਨੰਬਰ ਮੂੰਹ ਜ਼ਬਾਨੀ ਯਾਦ ਆ ਮੇਰੇ, 98880 80225। ਉਹ ਟਾਈਮ ਦੇ ਨਸ਼ੇ ਕਰਦੇ ਆ ਵੀਰੇ, ਜਿਹੜੇ ਤੁਸੀਂ ਆਹ 4 ਕੁ ਸਾਲ ਕਰਕੇ ਕਹਿ ਦਿੰਦੇ ਹੋ ਛੱਡਿਆ ਨਹੀਂ ਜਾਂਦਾ, ਐ ਨਹੀਂ ਐ ਨਹੀਂ। ਬੰਦੇ ਦੀ ਚਾਹਨਾ ਹੋਵੇ ਬਾਈ ਛੱਡਣ ਨੂੰ, ਸਭ ਕੁਛ ਛੱਡਿਆ ਜਾ ਸਕਦਾ, ਠੀਕ ਹੈ। ਯਾਰ ਤੁਸੀਂ, ਮੈਂ ਬਾਈ ਮੇਰੇ ਬਲੌਗ ਪਾਉਣ ਦਾ ਵੀ ਮੇਨ ਕਾਰਨ ਇਹੀ ਹੈ। ਅਬ ਜਿਵੇਂ ਮੈਂ ਹਰੇਕ ਬਲੌਗ 'ਚ ਹੀ ਕਹਿਣਾ ਹੁਣ ਵੀ ਮੈਂ ਬਲੌਗ ਪਾਉਣਾ ਆਪਦੇ ਯਾਰਾਂ ਦੋਸਤਾਂ ਲਈ, ਠੀਕ ਹੈ। ਹੋਰ ਮੈਂ ਆਹ ਲਾਈਫ ਹੁਣ ਕੰਮ ਤਾਂ ਮੈਂ ਊਂ ਵੀ ਕਰੀ ਜਾਣਾ ਯਾਰ, ਫਿਰ ਦਿਖਾ ਕੇ ਕੀ ਬਾਹਲਾ ਕੁਛ ਹੁੰਦਾ ਵੀ ਮੈਂ ਕੱਖ ਵੱਢ ਲਏ, ਮੈਂ ਪਸ਼ੂ ਐਂ ਕਰਤਾ, ਮੈਂ ਵਾਹ ਕਰਤਾ। ਉਹਦਾ ਮੇਰਾ ਮੇਨ ਕਾਰਨ ਇਹੀ ਹੈ ਵੀ ਜਿਹੜੇ ਮੈਨੂੰ ਜਾਣਦੇ ਨੇ, ਜਿਹੜੇ ਮੇਰੇ ਯਾਰ ਦੋਸਤ ਨੇ, ਆਪਾਂ ਉਹਨਾਂ ਨੂੰ ਪਿਆਰ ਕਰਦੇ ਹਾਂ ਬਈ ਯਾਰਾਂ ਦੋਸਤਾਂ ਨੂੰ। ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਨਸ਼ਿਆਂ 'ਚ ਕੁਛ ਨਹੀਂ ਯਾਰ। ਮੈਨੂੰ ਵੀ ਜਦੋਂ ਮੈਂ ਨਸ਼ੇ ਕਰਦਾ ਸੀ ਬਈ, ਮੈਨੂੰ ਵੀ ਐਂ ਲੱਗਦਾ ਸੀ ਵੀ ਯਾਰ ਕਿਆ ਨਜ਼ਾਰਾ, ਕਿਆ ਐਂ ਆ। ਜਦੋਂ ਮੈਂ ਸੋਫੀ ਰਹਿ ਜਾਂਦਾ ਸੀ, ਮੈਨੂੰ ਐਂ ਲੱਗਦਾ ਵੀ ਯਾਰ ਕੁਛ ਊਂ ਜੀਅ ਜਿਹਾ ਨਹੀਂ ਸੀ ਲੱਗਦਾ ਮਨ ਮਤਲਬ। ਪਰ ਹੁਣ ਜੇ ਅੱਜ ਦੀ ਘੜੀ ਮੈਨੂੰ ਪੁੱਛਦੇ ਹੋ ਬਈ ਆਹ ਜ਼ਿੰਦਗੀ ਕਿਆ ਯਾਰ, ਨਹੀਂ ਕੰਮ ਕਰਨ ਨੂੰ ਹੁਣ ਆਹ ਮੈਂ ਕੱਖਾਂ ਤੇ ਵੀ ਬੰਦਾ ਵੀ ਰੱਖ ਸਕਦਾ, ਜਿੰਨੇ ਤਾਂ ਮੈਂ ਊਂ ਇੱਕ ਦਿਨ 'ਚ ਲਾ ਦਿੰਦਾ ਸੀ ਬਈ 10-10, 20-20 ਹਜ਼ਾਰ, ਠੀਕ ਹੈ, ਇੰਨੇ ਤਾਂ ਮੈਂ ਬੰਦਾ ਵੀ ਰੱਖ ਕੇ ਉਹ ਕਰ ਸਕਦਾ। ਪਰ ਮੈਨੂੰ ਹੁਣ ਇਹ ਚੀਜ਼ ਦਾ ਸਵਾਦ ਹੈ ਵੀ ਮੈਂ ਸਵਾਦ ਨੂੰ ਕੰਮ ਕਰਦਾ। ਜਿਵੇਂ ਉਹ ਇੱਟਾਂ ਜੇ ਮੈਂ ਹੁਣ ਆਪ ਧਰੂ, ਨਹੀਂ ਮੈਂ ਦਿਹਾੜੀ ਇੱਕ ਹੋਰ ਕਹਿ ਦਿੰਦਾ ਬਈ, ਇੱਟਾਂ ਵੀ ਚਿਣੀਆਂ ਜਾ ਸਕਦੀਆਂ ਸੀ ਮੇਰੀਆਂ। ਪਰ ਐਂ ਵੀ ਮੈਂ ਕਹਿਣਾ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਮਕਸਦ ਇਹ ਵੀ ਜਿਹੜਾ ਨਸ਼ੇ ਦਾ ਸਵਾਦ ਆ ਯਾਰ, ਉਹ ਤਾਂ 2 ਘੰਟਿਆਂ ਬਾਅਦ ਲਹਿ ਜਾਂਦਾ, ਠੀਕ ਹੈ। ਆਪਾਂ 2 ਘੰਟਿਆਂ ਬਾਅਦ ਫੇਰ, ਉਦੋਂ ਬਾਅਦ ਫੇਰ ਕਰ ਲਓ ਹੱਲ। ਮੇਰੀ ਇਹੀ ਜ਼ਿੰਦਗੀ ਇਹੀ ਚੀਜ਼ਾਂ 'ਚ ਲੰਘੀ ਆ ਵੀਰੇ, ਪਤਾ ਹੀ ਆ ਮੈਨੂੰ ਹੈ ਨਾ, ਵੀ ਫੇਰ ਹੱਲ ਕਰ ਲਓ, ਫੇਰ ਐਂ ਕਰ ਲਓ।
ਮੈਂ ਤੁਹਾਨੂੰ ਇਹੀ ਅਪੀਲ ਕਰਦਾ ਵੀ ਮੇਰਾ ਵੀਰ ਮੇਰੇ ਤੱਕ ਜਿਹੀ ਜਿਹੀ ਵੀ ਤੁਹਾਨੂੰ ਲੋੜ ਹੋਈ ਯਾਰ, ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਠੀਕ ਆ, ਉਹਨਾਂ ਨੇ ਮੈਨੂੰ ਪੂਰਾ ਮਾਣ ਸਨਮਾਨ ਕੀਤਾ, ਪੂਰਾ ਯਾਰ ਆਸ਼ਵਾਸਨ ਦਵਾਇਆ ਵੀ ਜੀ ਤੁਸੀਂ ਸਾਡੀ ਮਦਦ ਕਰੋ ਵੀ ਨੌਜਵਾਨਾਂ ਨੂੰ ਪ੍ਰੇਰਨ ਲਈ। ਅਤੇ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਮੈਂ ਯਾਰ ਜਿਹੜੀ ਸਿਚੁਏਸ਼ਨ 'ਚ ਤੁਸੀਂ ਹੋ, ਇਹ 'ਚੋਂ ਮੈਂ ਰਹਿ ਚੁੱਕਿਆ। ਮੈਨੂੰ ਐਂ ਵੀ ਪਤਾ ਵੀ ਨਸ਼ੇ ਵਾਲੇ ਬੰਦੇ ਦੀ ਜ਼ਿੰਦਗੀ ਕੀ ਹੁੰਦੀ ਹੈ, ਠੀਕ ਆ, ਸੋਫੀ ਬੰਦੇ ਦੀ ਜ਼ਿੰਦਗੀ ਕੀ ਹੈ। ਮੈਂ ਦੋਨਾਂ 'ਚ ਹੀ ਰਿਹਾ, ਤਾਂਹੀਓ ਮੈਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ ਬਈ ਯਾਰ ਤੁਸੀਂ ਇੱਕ ਵਾਰੀ ਕੋਸ਼ਿਸ਼ ਕਰੋ, ਕੋਸ਼ਿਸ਼ ਕਰਕੇ ਤਾਂ ਦੇਖੋ ਯਾਰ। ਤੁਸੀਂ ਮੈਨੂੰ ਕਹਿ ਦਿਓ ਯਾਰ, ਮੈਂ ਯਾਰ ਹੁਣ ਜਿਹੜੇ ਮੈਨੂੰ ਜਾਣਦੇ ਨੇ ਬਾਈ ਸਾਰਿਆਂ ਨੂੰ ਪਤਾ ਵੱਡੇ ਨਸ਼ੇ ਵਾਲੇ ਦੀ, ਜਿਵੇਂ ਅੱਧੇ ਕਹਿ ਦਿੰਦੇ ਨੇ ਸਾਤੋਂ ਯਾਰ ਇੰਨਾ ਟਾਈਮ ਹੋ ਗਿਆ ਨਸ਼ਾ ਕਰਦੇ ਨੂੰ, ਇੰਨਾ ਟਾਈਮ ਹੋ ਗਿਆ। ਮੈਂ ਕਹਿਣਾ ਯਾਰ ਜਿੰਨਾ ਮੈਂ ਤੁਹਾਨੂੰ ਐਂ ਤਾਂ ਦੱਸ ਹੀ ਦਿੱਤਾ ਵੀ ਕਦੋਂ ਦਾ ਲੱਗਿਆ, ਉਦੋਂ ਤਾਂ ਸਾਇੰਸੀ ਵੇਚਦੇ ਨਹੀਂ ਸੀ, ਦੇਖ ਲਓ ਉਦੋਂ ਦਾ ਲੱਗਿਆ ਜੀ, ਠੀਕ ਹੈ। ਦੂਜੇ ਨੰਬਰ 'ਤੇ ਜਿਹੜੇ ਐਂ ਕਹਿੰਦੇ ਨੇ ਅਸੀਂ ਇੰਨੀਆਂ ਖਾਂਦੇ ਹਾਂ ਜੀ, ਐਂ ਖਾਂਦੇ ਹਾਂ, ਬਾਈ ਜਿਹੜੇ ਮੈਨੂੰ ਜਾਣਦੇ ਨੇ ਸਾਰਿਆਂ ਨੂੰ ਪੁੱਛ ਲਿਓ ਵੀ ਪ੍ਰੀਤ ਕਿੰਨੀਆਂ ਕੈਰੀਆਂ ਖਾਂਦਾ ਸੀ। 17 ਗੋਲੀਆਂ ਮੈਂ ਪਹਿਲੇ ਸੱਟੇ ਖਾਂਦਾ ਸੀ, ਠੀਕ ਹੈ। ਅਤੇ ਸਮੈਕ ਜਿਹੜੇ ਕਹਿੰਦੇ ਨੇ ਸਮੈਕ ਆ ਜੀ, ਇਹ ਤਾਂ ਛੱਡਦੇ ਨਹੀਂ, ਆਏਂ ਆ ਆਏਂ ਆ, ਸਮੈਕ ਦੀਆਂ ਮੈਂ ਤਿੰਨ ਲਾਈਨਾਂ ਇੱਕ ਸਾਹ 'ਚ ਮੋੜ ਦਿੰਦਾ ਸੀ ਬਾਈ, ਤਿੰਨ ਉੱਧਰ ਨੂੰ, ਫਿਰ ਇੱਧਰ ਨੂੰ, ਫਿਰ ਉੱਧਰ ਨੂੰ, ਉਹ ਪੁੱਛ ਲਿਓ, ਠੀਕ ਆ। ਚਲਾਉਣ ਲੱਗਿਆ ਮੈਂ ਮਿੰਟ 'ਚ ਤਿਆਰ ਕਰ ਦਿੰਦਾ ਸੀ, ਮੋਟਰ 'ਤੇ ਮੋਟਰਸਾਈਕਲ ਮਗਰੋਂ ਖੜ੍ਹਾਉਂਦਾ, ਪਹਿਲਾਂ ਪੇਪਰ ਐਂ ਮਗਰ ਬੈਠਾ ਬੈਠਾ ਹੀ ਤਿਆਰ ਕਰ ਦਿੰਦਾ ਸੀ, ਠੀਕ ਆ। ਉਹ ਵੀ ਕਰ ਕਰ ਦੇਖੇ। ਚਿੱਟਾ ਬਾਈ ਯਾਰ ਉਦੋਂ ਤਾਂ ਧਨੌਲੇ 'ਚ ਆਇਆ ਨਹੀਂ ਸੀ, ਠੀਕ ਆ। ਤੈਨੂੰ ਆਪਣੇ ਯਾਰ ਦੋਸਤ ਤੁਹਾਨੂੰ ਮੈਂ ਚੱਲ ਨਾਂ ਕਾਹਨੂੰ ਲੈਣਾ, ਉਦੋਂ ਧਨੌਲੇ 'ਚ ਆਇਆ ਨਹੀਂ ਸੀ ਬਾਈ, ਜਦੋਂ ਸਾਡੇ ਕੋਲ ਐਂ ਪੁੜੀਆਂ ਹੁੰਦੀਆਂ ਸੀ ਚਿੱਟੇ ਚੁੱਟੇ ਦੀਆਂ, ਠੀਕ ਆ। ਪਰ ਐਂ ਆ ਵੀ ਯਾਰ ਤੰਤ ਕੋਈ ਵੀ ਨਹੀਂ, ਜਿਹੜੀ ਗੱਲ ਹੈ 1% ਵੀ ਨਹੀਂ। ਮੇਰੀ ਜ਼ਿੰਦਗੀ ਬਰਬਾਦ ਹੀ ਹੋਈ ਹੈ ਬਾਈ, ਮੈਂ ਆਪਦੀ ਜ਼ਿੰਦਗੀ ਦੇ 15-16 ਸਾਲ ਨਸ਼ੇ 'ਚ ਹੀ ਬਰਬਾਦ ਕਰੇ ਨੇ, ਪਤਾ ਹੀ ਨਹੀਂ ਕਿੰਨਾ ਕੁ ਪੈਸਾ ਉਡਾਤਾ ਹੋਊ, ਠੀਕ ਆ। ਉਹ ਘਰ ਤਕੜਾ ਸੀ, ਚੱਲ ਚੱਲੀ ਗਿਆ, ਪਾਪੇ ਵਰਗਿਆਂ ਦੀ ਕਮਾਈ ਕਰੀ ਸੀ, ਮਿਹਨਤ ਕਰੀ ਸੀ, ਠੀਕ ਆ, ਪੈਸੇ ਜੋੜੇ ਜਾੜੇ ਸੀ, ਨਹੀਂ ਹੁਣ ਵੇਚ ਵੀ ਦਿੰਦਾ। ਵੱਡੀ ਗੱਲ ਯਾਰ ਨਸ਼ੇ 'ਚ ਜਿਹੜੀ ਮੈਂ ਤੁਹਾਨੂੰ ਨਸ਼ੇ ਦੇ ਮੁੱਦੇ 'ਤੇ ਕਹਿਣਾ, ਮੈਂ ਯਾਰ ਦੋਸਤ ਬਹੁਤ ਹੋਏ ਨੇ ਬਾਈ ਨਸ਼ੇ 'ਚ, ਠੀਕ ਹੈ, ਵੀ ਜਿਹੜੇ ਅੱਜ ਮਿਲ ਕੇ ਗਏ, ਕੱਲ੍ਹ ਨੂੰ ਸਵੇਰੇ ਹੈ ਨਹੀਂ, ਅੱਛਾ ਉਹ ਤਾਂ ਐਂ ਹੋ ਗਿਆ, ਐਂ ਹੋ ਗਿਆ। ਵੱਡੀ ਘਾਟ ਉਹੀ ਹੈ ਯਾਰ, ਮੈਂ ਆਪਦੀ ਜ਼ਿੰਦਗੀ 'ਚ ਬਾਈ 15 ਸਾਲ ਰਿਹਾ ਵੀ ਯਾਰਾਂ ਦੋਸਤਾਂ ਨਾਲ ਹੀ ਹਾਂ, ਤਾਂਹੀਓ ਉਹਨਾਂ ਲਈ ਕਹਿ ਰਿਹਾ, ਉਹਨਾਂ ਦੇ ਵਧੀਆ ਲਈ ਵੀ, ਵੀ ਮੈਨੂੰ ਪਤਾ ਯਾਰ ਵੀ ਉਹ ਕੀ ਜ਼ਿੰਦਗੀ ਆ, ਕੀ ਜ਼ਿੰਦਗੀ ਆ, ਠੀਕ ਆ। ਹੋਰ ਯਾਰ ਮੈਂ ਤੁਹਾਨੂੰ ਕਹਾਂ ਵੀ ਨਾ ਤਾਂ ਆਪਾਂ ਨੂੰ ਵੀਹਾਂ ਬੂਹਾਂ ਦਾ ਹੁੰਦਾ, ਜਦੋਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਵੀ ਮੇਰਾ ਮੇਨ ਮਕਸਦ ਹੀ ਨਸ਼ਾ, ਠੀਕ ਹੈ, ਵੀ ਅਗਲੇ ਨੂੰ ਪਤਾ ਲੱਗੇ ਯਾਰ ਜਦੋਂ ਪ੍ਰੀਤ ਨਸ਼ਾ ਛੱਡ ਕੇ ਐਂ ਕਰ ਸਕਦਾ, ਅਸੀਂ ਕਿਉਂ ਨਹੀਂ। ਬਾਕੀ ਮੈਂ ਜਿਹੜੇ ਦੇ ਜਵਾਕ ਨਸ਼ਾ ਕਰਦੇ ਨੇ ਬਾਈ, ਉਹਨਾਂ ਦੇ ਮਾਂ ਪਿਓ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਹੁੰਦੀ ਤਾਂ ਬਿਮਾਰੀ ਹੋਈ ਹੈ ਜੀ, ਐਵੇਂ ਨਾ ਭੱਜ ਭੱਜ ਪਈ ਜਾਇਆ ਕਰੋ ਵੀ ਐਂ ਆ, ਐਂ ਆ, ਐਂ ਆ, ਠੀਕ ਆ। ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀ ਬੰਦਾ ਕਹਾਉਣ ਨੂੰ ਮਾੜਾ ਕਹਾਉਣ ਨੂੰ ਕਿਹਦਾ ਜੀਅ ਕਰਦਾ ਹੁੰਦਾ, ਠੀਕ ਹੈ, ਵੀ ਮਾੜਾ ਜਿਹਾ ਉਹਨਾਂ ਨਾਲ ਪਿਆਰ ਨਾਲ ਵਿਹਾਰ ਕਰਿਆ ਕਰੋ, ਕਿਉਂਕਿ ਬੰਦਾ ਖਿੱਝ ਕੇ ਯਾਰ ਬਾਈ, ਖਿੱਝ ਕੇ ਵੀ ਬੰਦਾ ਯਾਰ ਉਨਾ ਹੀ ਵੱਧ ਨੂੰ ਐਂ ਜਾਈ ਜਾਂਦਾ ਵੀ ਯਾਰ ਮੈਨੂੰ ਐਂ ਕਹਿੰਦੇ ਨੇ, ਮੈਂ ਤਾਂ ਐਂ ਕਰੂੰ, ਮੈਂ ਐਂ ਹੀ ਕਰਦਾ ਹੁੰਦਾ ਸੀ ਬਾਈ, ਕਿਉਂਕਿ ਮੈਂ ਆਪਦੀਆਂ ਗੱਲਾਂ ਯਾਰ ਜਿਹੜੀਆਂ ਮੇਰੇ 'ਤੇ ਹੰਢੀਆਂ ਨੇ ਮੈਂ ਤੁਹਾਨੂੰ ਉਹੀ ਦੱਸ ਸਕਦਾ, ਮੈਂ ਤੁਹਾਨੂੰ ਊਂ ਨਹੀਂ ਐਂ ਕਹਿ ਸਕਦਾ ਵੀ ਐਂ ਆ।
ਕਿਉਂਕਿ ਮੈਨੂੰ ਵੀ ਜੇ ਘਰੋਂ ਐਂ ਕਹਿ ਦਿੰਦੇ ਤੂੰ ਐਂ ਕਰਦਾ, ਮੈਂ ਕਹਿੰਦਾ ਐਂ ਕਰੂੰ, ਮੈਂ ਤਾਂ ਐਂ ਵਾਹ ਵਾਹ ਫਲਾਣਾ, ਕਿਉਂਕਿ ਇਹ ਬਿਮਾਰੀ ਹੁੰਦੀ ਹੈ ਯਾਰ, ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀਰੇ। ਵੀ ਆਪਾਂ ਕਹਿ ਦਿੰਦੇ ਹਾਂ ਯਾਰ ਵੀ ਬੰਦੇ ਦੇ ਵੱਸ ਦੀ ਗੱਲ, ਬੰਦੇ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਜਦੋਂ ਬੰਦਾ ਮਾਨਸਿਕ ਰੋਗੀ ਹੋ ਗਿਆ, ਨਸ਼ਾ ਬੰਦੇ ਨੂੰ ਮਾਨਸਿਕ ਤੌਰ 'ਤੇ ਕਮਜ਼ੋਰ ਕਰਦਾ। ਮੇਰਾ ਜੇ ਸਾਡੇ ਘਰੇ ਕੋਈ ਆ ਜਾਂਦਾ ਵੀਰੇ, ਸਤਿ ਸ੍ਰੀ ਅਕਾਲ ਬਾਹਰੇ ਨਹੀਂ ਸੀ ਨਿਕਲਦਾ ਮੈਂ ਕਮਰੇ 'ਚੋਂ, ਸਤਿ ਸ੍ਰੀ ਅਕਾਲ ਬੁਲਾਉਣ ਤੱਕ ਨੂੰ ਨਹੀਂ ਸੀ ਜੀਅ ਕਰਦਾ, ਕਿਉਂਕਿ ਬੰਦਾ ਇੰਨਾ ਕਮਜ਼ੋਰ ਹੁੰਦਾ। ਅਗਲਾ ਕਹਿੰਦਾ ਨਸ਼ਾ ਫਲਾਨਾ ਬੰਦਾ ਦਲੇਰ ਆ ਜੀ, ਉਹ ਨਸ਼ੇ ਕਰਦਾ। ਨਸ਼ਾ ਬਾਈ ਦਲੇਰੀ ਦਲੂਰੀ ਨਹੀਂ, ਜਿਹੜੀ ਗੱਲ, ਕਮਜ਼ੋਰ ਬੰਦਾ ਨਸ਼ਾ ਕਰਦਾ। ਇਹ ਮੈਂ ਆਪਦੀ ਹੁਣ ਪਤਾ ਲੱਗਿਆ ਮੈਨੂੰ, ਕਿਉਂਕਿ ਮੈਂ ਕਮਜ਼ੋਰ ਸੀ ਜਦੋਂ ਮੈਂ ਕਿਸੇ ਨਾਲ ਗੱਲ ਹੀ ਨਹੀਂ ਕਰ ਸਕਦਾ ਨਸ਼ੇ ਤੋਂ ਬਗੈਰ। ਕੋਈ ਵਿਆਹ ਸ਼ਾਦੀ ਜਾਣਾ, ਮੈਂ ਪਹਿਲਾਂ ਨਸ਼ਾ ਯਾਰ ਕੋਟਾ ਰੱਖਦਾ ਵੀ ਹਾਂ ਯਾਰ ਆਪਾਂ ਵਿਆਹ ਜਾਣਾ, ਕਿਤੇ ਵੀ ਜਾਣਾ ਹੁੰਦਾ, ਵਿਆਹ ਕੀ ਕਿਤੇ ਵੀ ਜਾਣਾ ਹੁੰਦਾ, ਭੋਗ ਤੱਕ ਵੀ ਜਾਣਾ ਹੁੰਦਾ, ਠੀਕ ਆ, ਤਾਂ ਵੀ ਪਹਿਲਾਂ ਨਸ਼ਾ ਵੀ ਯਾਰ ਨਸ਼ਾ ਕਰਕੇ ਜਾਵਾਂਗੇ ਉਹਨਾਂ ਟਾਈਮ, ਠੀਕ ਹੈ। ਜਿਹੜੀ ਗੱਲ ਆ ਵੀ ਨਸ਼ਿਆਂ 'ਚ ਕੁਛ ਨਹੀਂ ਮੇਰਾ ਵੀਰ, ਠੀਕ ਹੈ। ਨਸ਼ੇ ਤਿਆਗੋ, ਕੋਹੜ ਹੀ ਹੈ ਇਹ ਇੱਕ, ਕੋਹੜ ਵੱਢੋ। ਆਹ ਹੁਣ ਜ਼ਿੰਦਗੀ ਸਵਰਗ ਆ, ਚਾਹੇ ਕੱਖ ਹੀ ਵੱਢੇ ਨੇ ਪਰ ਐਂ ਸਵਾਦ ਨਾਲ ਵੱਢੇ ਨੇ। ਜ਼ਿੰਦਗੀ ਐਂ ਲੱਗਦੀ ਆ ਵੀ ਸਤਰੰਗੀ ਪੀਂਘ ਹੀ ਆ, ਜਿਵੇਂ ਮੈਂ ਉਦੋਂ ਕਿਹਾ ਸੀ, ਨਰਕ ਸਵਰਗ ਇਹੀ ਆ ਬਾਈ, ਜਿਹੜਾ ਆਪਾਂ ਕਹਿ ਦਿੰਦੇ ਹਾਂ, ਜਿਹੜਾ ਬੰਦਾ ਨਸ਼ੇ 'ਚ ਆ ਉਹ ਨਰਕ ਹੀ ਆ। ਮੇਰੀ ਜ਼ਿੰਦਗੀ ਨਰਕ ਹੀ ਸੀ, ਠੀਕ ਹੈ। ਹੁਣ ਮੇਰੀ ਜ਼ਿੰਦਗੀ ਸਵਰਗ ਹੀ ਹੈ। ਹੁਣ ਮੈਨੂੰ ਐਂ ਲੱਗਦਾ ਵੀ ਜੇ ਧਰਤੀ 'ਤੇ ਸਵਰਗ ਹੈ ਹੈਗਾ, ਬਸ ਆਹੀ ਆ ਹੁਣ, ਆਹੀ ਲਾਈਫ। ਅੱਗੇ 24 ਘੰਟੇ ਯਾਰ ਨਸ਼ੇ ਤਾਂ ਐਂ ਕਰ ਲਓ, ਵਾਹ ਕਰ ਲਓ। ਇੱਕ ਗੱਲ ਹੋਰ ਮੈਂ ਜਿਵੇਂ ਐਂ ਕਹਿੰਦੇ ਨੇ ਵੀ ਘਰ ਢਾਹ ਕੇ ਐਂ ਨਸ਼ਾ, ਚਲੋ ਸਰਕਾਰ ਦਾ ਬਹੁਤ ਸੋਹਣਾ ਉਪਰਾਲਾ ਵੀ ਹਾਂ ਘਰ ਢਾਹ ਰਹੇ ਨੇ ਵੀ ਨਵੇਂ ਮੁੰਡੇ ਨਹੀਂ ਲੱਗਣਗੇ ਵੀ ਨਸ਼ਾ, ਪਰ ਮੈਂ ਐਂ ਕਹਿਣਾ ਵੀਰੇ ਵੀ ਚੇਂਜ ਬੰਦੇ ਨੂੰ ਆਪ ਨੂੰ ਹੋਣਾ ਪੈਂਦਾ ਹੁੰਦਾ। ਜੇ ਮਤਲਬ ਕਿ ਤੁਸੀਂ ਐਂ ਕਹੋ ਵੀ ਸਰਕਾਰ ਨਸ਼ਾ ਬੰਦ ਕਰਾ ਦੂ ਆਪਾਂ ਫੇਰ ਹਟ ਜਾਂਗੇ, ਤਾਂ ਫਿਰ ਤੁਸੀਂ ਭੁੱਲ ਜਾਓ, ਕਿਉਂਕਿ ਜਿਹੜੀ ਚੀਜ਼ ਦੀ ਡਿਮਾਂਡ ਆ ਯਾਰ ਉਹਦੀ ਸਪਲਾਈ ਕਦੇ ਨਹੀਂ ਬੰਦ ਹੁੰਦੀ। ਜੇ ਤੁਸੀਂ ਲੈਣਾ ਛੱਡ ਦਿਓਗੇ ਫਿਰ ਚਾਹੇ ਸਾਹਮਣੇ ਪਿਆ ਹੋਵੇ। ਮੈਂ ਬਾਈ ਗੱਲ ਸੁਣੋ, ਜਦੋਂ ਮੈਂ ਨਸ਼ਾ ਕਰਦਾ ਸੀ ਇੰਨੀ ਸਖਤਾਈ ਹੋ ਜਾਂਦੀ ਸੀ। ਪਹਿਲੀ ਗੱਲ ਸਖਤਾਈ 'ਚ ਇਹ ਭੁਲੇਖਾ ਬਹੁਤ ਵੱਡਾ ਲੋਕਾਂ ਦਾ ਵੀ ਸਖਤਾਈ 'ਚ ਨਸ਼ਾ ਬੰਦ ਹੋ ਜਾਂਦਾ। ਸਖਤਾਈ 'ਚ ਨਸ਼ਾ ਕਦੇ ਵੀ ਨਹੀਂ ਬੰਦ ਹੁੰਦਾ। ਸਖਤਾਈ ਜਦੋਂ ਹੋ ਜਾਂਦੀ ਹੈ ਨਸ਼ਾ ਮਹਿੰਗਾ ਜ਼ਰੂਰ ਹੋ ਜਾਂਦਾ, ਜਿਹੜੀ ਗੱਲ ਆ। ਇੰਨੇ ਸਾਲਾਂ 'ਚ ਮੈਂ ਇਹ ਰਿਜ਼ਲਟ ਕੱਢਿਆ ਵੀ ਨਸ਼ਾ ਮਹਿੰਗਾ ਹੋ ਜਾਂਦਾ ਸੀ, ਮਿਲਣੋਂ ਨਹੀਂ ਸੀ ਬੰਦ ਹੁੰਦਾ। ਮਿਲਣੋਂ ਕੋਈ ਕਿਤੇ ਬਾਹਲੀ ਸਖਤਾਈ ਹੋ ਜਾਂਦੀ ਯਾਰ, ਬੰਦਾ ਮਤਲਬ ਕਿ ਜਿਹਨੇ ਖਾਣਾ ਯਾਰ ਉਹ ਦੂਰ ਨੇੜਿਓਂ ਕਰ ਹੀ ਲੈਂਦਾ ਵੀਰੇ ਹਿੱਲਾ, ਠੀਕ ਹੈ। ਇੱਥੋਂ ਨਹੀਂ ਮਿਲੂ ਯਾਰ, ਬਰਨਾਲਿਓਂ ਨਹੀਂ ਮਿਲੂ, ਮੂਲੋਵਾਲ ਮਿਲ ਜੂ, ਮੂਲੋਵਾਲ ਨਹੀਂ ਮਿਲੂ ਤਕੀਪੁਰੋਂ ਮਿਲ ਜੂ, ਤਕੀਪੁਰੋਂ ਨਹੀਂ ਯਾਰ ਬੰਦਾ ਦਿੱਲੀ ਲੰਘ ਜੂ, ਠੀਕ ਹੈ। ਜਿਹੜੀ ਗੱਲ ਆ ਵੀ ਜਿਹਨੇ ਕਰਨਾ, ਪਰ ਵੀ ਐਂ ਨਹੀਂ ਬੰਦ ਹੁੰਦਾ। ਬੰਦ ਐਂ ਹੋਊ ਵੀ ਹਾਂ ਇਹ ਗੱਲ ਵਧੀਆ ਵੀ ਜਿਹੜਾ ਨਵੇਂ ਲੱਗਦੇ ਨੇ ਉਹਨਾਂ ਲਈ ਬਹੁਤ ਵਧੀਆ ਵੀ ਜਦੋਂ ਆਮ ਹੁਣ ਜਦੋਂ ਆਮ ਹੀ ਮਿਲੀ ਜਾਂਦਾ ਫਿਰ ਤਾਂ ਕਿਹੜਾ ਮਰਜ਼ੀ ਜਾ ਟੌਫੀਆਂ ਵਾਂਗੂ। ਉਹਦੇ ਵਾਲੀ ਗੱਲ 'ਚ ਟੌਫੀਆਂ ਵਾਂਗੂ ਚੱਲਦਾ ਕਹਿੰਦਾ, ਦੁਕਾਨ ਤੋਂ ਉਹਦੇ ਵਾਲੀ ਗੱਲ ਉਹ ਲੈਣ ਦੇ ਔਖੀ ਹੈ, ਚਿੱਟਾ ਆਮ ਮਿਲ ਜਾਂਦਾ। ਪਰ ਐਂ ਕਹਿੰਦੇ ਵੀ ਜਿਹੜੇ ਨਵੇਂ ਜਵਾਕ ਹੁੰਦੇ ਨੇ ਵੀਰੇ, ਬਚੋ ਯਾਰ। ਮੈਂ ਤਾਂ ਹੈ ਨਾ ਉਹਨਾਂ ਨੂੰ ਵੀ ਇਹੀ ਕਹਿਣਾ ਵੀ ਮੈਂ ਆਪਦੀ ਜ਼ਿੰਦਗੀ ਦੇ ਇੰਨੇ ਸਾਲ ਖਰਾਬ ਕਰੇ ਨੇ, ਮੈਂ ਚਾਹੁੰਦਾ ਵੀ ਕੋਈ ਹੋਰ ਨਾ ਕਰੇ, ਕਿਉਂਕਿ ਜਿਹੜੀ ਉਮਰ ਕੁਛ ਕਰਨ ਦੀ ਹੁੰਦੀ ਹੈ, ਕੁਛ ਬਣਨ ਦੀ ਹੁੰਦੀ ਹੈ, ਜਦੋਂ ਉਹ 'ਚ ਹੀ ਬੰਦਾ ਨਸ਼ਿਆਂ 'ਚ ਪੈ ਗਿਆ, ਫਿਰ ਨਸ਼ੇ ਹੀ ਉਹ ਕਰੂ। ਠੀਕ ਹੈ। ਬਾਕੀ ਵੱਡੀ ਗੱਲ ਯਾਰ ਐਂ ਆ ਵੀ ਜਦੋਂ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ, ਮੇਰੇ ਤੱਕ ਕੋਈ ਵੀ ਲੋੜ ਹੋਈ ਯਾਰ, ਆਪਾਂ 24 ਘੰਟੇ ਹਾਜ਼ਰ ਹਾਂ ਵੀਰੇ, ਕਦੋਂ ਮਰਜ਼ੀ। ਹੁਣ ਆਪਾਂ ਗਰਾਊਂਡ 'ਤੇ ਦੁਬਾਰੇ ਸ਼ੁਰੂ ਕਰਾਂਗੇ, ਜਿਹੜੇ ਮੇਰੇ ਵੀਰ ਭਾਈ ਨੇ ਆਉਣਾ ਹੋਇਆ ਕਰੂ, ਆ ਜਾਇਆ ਕਰੇ। ਕਿਉਂਕਿ ਜਿਹੜਾ ਬੰਦਾ ਯਾਰ, ਮੇਰੀ ਸੋਚ ਇਹ ਹੈ ਵੀ ਜੇ ਆਪਾਂ ਸਿੱਧਾ ਐਂ ਕਹਾਂਗੇ ਵੀ ਨਸ਼ਾ ਛੱਡਿਆ ਜਾਵੇ, ਸਿੱਧਾ ਨਹੀਂ ਨਸ਼ਾ ਛੱਡਿਆ ਜਾਂਦਾ ਹੁੰਦਾ, ਕਿਉਂਕਿ ਸਹਾਰਾ ਲੈਣਾ ਪੈਂਦਾ ਹੁੰਦਾ ਕਿਸੇ ਵੀ ਚੀਜ਼ ਦਾ। ਮੈਨੂੰ ਸਹਾਰਾ ਸੀ, ਸਹਾਰਾ ਮਿਲਿਆ ਬਾਣੀ ਦਾ ਵੀਰੇ, ਠੀਕ ਆ। ਜੇ ਮੈਂ ਗੁਰੂ ਦੇ ਲੜ ਲੱਗਿਆ ਤਾਂ, ਕਿਉਂਕਿ ਜੇ ਮੈਂ ਇਕੱਲਾ ਹੀ ਆਇਆ ਨਸ਼ੇ ਨੂੰ, ਮੈਂ ਬਹੁਤ ਸੋਚਦਾ ਸੀ ਵੀ ਮੈਂ ਨਸ਼ਾ ਛੱਡਣਾ, ਨਸ਼ਾ ਛੱਡਣਾ, ਫੇਰ ਛੱਡਿਆ ਨਹੀਂ ਜਾਂਦਾ। ਜੇ ਤੁਸੀਂ ਇਕੱਲੇ ਐਂ ਕਹੋਗੇ ਨਾ ਵੀ ਮੈਂ ਨਸ਼ਾ ਛੱਡਣਾ ਜਾਂ ਪੈ ਕੇ ਨਸ਼ਾ ਛੱਡ ਦੂੰ, ਨਸ਼ਾ ਕਦੇ ਨਹੀਂ ਛੱਡਿਆ ਜਾਂਦਾ। ਇਹ ਗੱਲ ਮੇਰੀ ਲਿਖ ਲਓ, ਕਿਉਂਕਿ ਨਸ਼ਾ ਛੱਡਣ ਲਈ ਜਿੱਥੋਂ ਤੱਕ ਮੈਂ ਆਪਦੀ ਜ਼ਿੰਦਗੀ ਦਾ ਤੁਹਾਨੂੰ ਹਿੰਟ ਦੱਸਦਾ, ਕਿਉਂਕਿ ਨਸ਼ਾ ਛੱਡਣ ਲਈ ਵੀਰੇ ਤੁਹਾਨੂੰ ਤੀਜੀ ਚੀਜ਼ ਕਰਨੀ ਪਊ। ਜਿਵੇਂ ਮੈਂ ਅੰਮ੍ਰਿਤ ਛਕ ਲਿਆ, ਠੀਕ ਹੈ, ਜੇ ਮੈਂ ਇਕੱਲੇ ਨਸ਼ੇ 'ਤੇ ਧਿਆਨ ਦਿੰਦਾ, ਕਿਉਂਕਿ ਜਿਹੜੀ ਚੀਜ਼ ਵੱਲ ਆਪਾਂ ਵੱਧ ਧਿਆਨ ਦੇਵਾਂਗੇ, ਉਹ ਚੀਜ਼ ਹਮੇਸ਼ਾ ਰਿਐਕਟ ਕਰੂ। ਤੁਸੀਂ ਦਾਰੂ ਛੱਡ ਕੇ ਦੇਖ ਲਓ, ਅਗਲਾ ਕਹੂਗਾ ਮੈਂ 10 ਦਿਨ ਨਹੀਂ ਪੀਂਦਾ, ਮੈਂ ਛੱਡਤੀ, ਬਸ ਛੱਡਤੀ। ਨਹੀਂ ਛੱਡੀ ਜਾਂਦੀ ਵੀਰੇ, ਕਿਉਂਕਿ ਤੁਸੀਂ ਜਿੰਨਾ ਉਹਦੇ ਬਣੀ ਧਿਆਨ ਦਿਓਗੇ ਯਾਰ, ਉਨਾ ਹੀ ਉਹ ਦੱਬੀ ਜਾਓਗੇ, ਮਤਲਬ ਕਿ ਵੀ ਪੀਣੀ ਨਹੀਂ, ਪੀਣੀ ਨਹੀਂ। ਫਿਰ ਸਪਰਿੰਗ ਵਾਂਗੂ ਇੱਕੋ ਲਖਤ ਐਂ ਮਾਰੋਗੇ ਛਾਲ, ਜਿਵੇਂ ਸਪਰਿੰਗ ਨਹੀਂ ਜਿੰਨਾ ਦੱਬੋਗੇ ਐਂ, ਫਿਰ ਅਗਲਾ ਪੂਰਾ ਹੰਭ ਕੇ ਖੜ੍ਹਦਾ ਵੀ ਹਾਂ ਹੁਣ ਡੱਫ ਲੈ, ਠੀਕ ਆ। ਉਵੇਂ ਉਹੀ ਗੱਲ ਕਹਿਣਾ ਮੈਂ ਵੀ ਜੇ ਤੁਸੀਂ ਨਸ਼ਾ ਛੱਡਣਾ ਤਾਂ ਆਪਦੇ ਮਨ ਨੂੰ ਕਿਸੇ ਹੋਰ ਪਾਸੇ ਲਾਉਣਾ ਪਊ, ਜਿਵੇਂ ਕਿ ਗਰਾਊਂਡ ਆ ਜਾਓ, ਠੀਕ ਹੈ, ਅਸੀਂ ਪੱਕੇ ਬਾਗ 'ਚ ਆਇਆ ਕਰਾਂਗੇ, ਉੱਥੋਂ ਆ ਜਾਓ। ਪਹਿਲਾਂ ਤਾਂ ਸਾਡੇ ਰੋਡ 'ਤੇ ਹੀ ਜਾਇਆ ਕਰਾਂਗੇ, ਫਿਰ ਉਹ ਤੋਂ ਬਾਅਦ ਉੱਥੇ ਆ ਜਾਇਆ ਕਰੋ, ਠੀਕ ਹੈ। ਜੇ ਤੁਸੀਂ ਸਰੀਰ ਲਈ ਆਪਦੇ ਲਈ ਘੰਟਾ ਦੇਣ ਲੱਗ ਗਏ, ਨਸ਼ੇ ਨੂੰ ਤਾਂ ਬਾਰੇ ਤਾਂ ਸੋਚਣਾ ਹੀ ਬੰਦ ਕਰ ਦਿਓ ਯਾਰ ਵੀ ਮੈਂ ਖਾਣਾ ਜਾਂ ਨਾ ਖਾਣਾ, ਕਰਨਾ ਜਾਂ ਨਾ ਕਰਨਾ, ਵੀ ਇਹਦੇ ਬਾਰੇ ਤਾਂ ਸੋਚੋ ਹੀ ਨਾ ਵੀ ਯਾਰ ਮੈਂ ਕਰੂੰ ਜਾਂ ਨਾ ਕਰੂੰ। ਜਿੰਨਾ ਤੁਸੀਂ, ਤੁਹਾਨੂੰ ਉਹੀ ਗੱਲ ਕਹਿਣਾ ਵੀ ਧਿਆਨ ਨਾ ਦਿਓ ਨਸ਼ੇ ਬਣੀ, ਵੀ ਠੀਕ ਆ ਯਾਰ ਜਿਵੇਂ ਚੱਲਦੀ ਜਾਂਦੀ, ਪਰ ਐਂ ਆ ਵੀ ਆਪਦੀਆਂ ਆਦਤਾਂ ਬਦਲ ਲਓ ਥੋੜ੍ਹੀਆਂ, ਜਿਵੇਂ ਸਵੇਰੇ ਜਲਦੀ ਉੱਠ ਖੜੋ ਮਾੜਾ ਜਿਹਾ, ਠੀਕ ਹੈ, ਅਤੇ ਗਰਾਊਂਡ ਆ ਜਾਓ ਜਾਂ ਗੁਰਦੁਆਰਾ ਜਿਹੜਾ ਇਹਦੇ ਘਰ ਗੁਰੂ ਘਰ ਦੇ ਨੇੜੇ ਨੇ, ਉਹ ਗੁਰਦੁਆਰੇ ਵਗ ਜਾਓ, ਉੱਥੇ 10 ਮਿੰਟ 15 ਮਿੰਟ। ਯਾਰ ਜੇ ਤੁਸੀਂ ਸ਼ਾਂਤ ਬਹਿ ਕੇ ਆਪਣੇ ਸਰੀਰ ਆਪਣੇ ਲਈ 20 ਮਿੰਟ ਵੀ ਦਿੰਦੇ ਹੋ, ਬਹਿੰਦੇ ਹੋ ਯਾਰ, ਪਾਠ ਕਰਦੇ ਹੋ ਜਪਜੀ, ਮੈਂ ਜਪਜੀ ਸਾਹਿਬ ਪਾਠ ਕਰਦਾ ਇਕੱਲਾ, ਐਵੇਂ ਕਹਾਂ ਵੀ ਮੈਂ ਵੱਧ ਕਰਦਾ ਜਾਂ ਬਾਹ ਕਰਦਾ ਜਾਂ ਵੀ, ਪਰ ਮੈਂ ਪਾਠ ਕਰਨਾ ਹੀ ਕਰਨਾ, ਕੋਈ ਮਰਜ਼ੀ ਹੈ, ਕੁਛ ਵੀ ਹੁੰਦਾ ਯਾਰ, ਠੀਕ ਹੈ। ਚਾਹੇ ਰਾਤ ਨੂੰ 12 ਵਜੇ, ਜਿਵੇਂ ਉੱਦੇ ਅਸੀਂ ਕਿਰਾਂ ਲੋਹੜੀ ਤੋਂ ਆਏ ਸੀ ਦੁੱਗਾਂ ਤੋਂ, ਰਾਤ ਨੂੰ 12 ਵਜੇ ਆਏ ਸੀ, 12 ਵਜੇ ਆ ਕੇ ਵੀ ਮੈਂ ਪਾਠ ਕਰਿਆ, ਮਤਲਬ ਕਿ ਵੀ ਪੱਕਾ ਆਪਦੇ ਮਨ ਨੂੰ ਯਾਰ ਐਂ ਰੱਖਿਆ ਹੋਇਆ ਉਹਨਾਂ ਵੀ ਹਾਂ ਠੀਕ ਹੈ।
ਉਹੀ ਗੱਲ ਮੈਂ ਤੁਹਾਨੂੰ ਕਹਿਣਾ ਵੀ ਆਪਣੇ ਆਪ ਨੂੰ ਜਾਂ ਤਾਂ ਗਰਾਊਂਡ ਨਾਲ ਜੋੜ ਲਓ ਯਾਰ, ਸਵੇਰੇ ਕੱਢ ਲਓ ਆਪਦੇ ਲਈ ਟਾਈਮ, ਠੀਕ ਹੈ। ਕਮਰੇ 'ਚ ਬੈਠੇ ਹੋ, ਚਲੋ ਕੁਛ ਹੋਰ ਨਹੀਂ ਕਰ ਸਕਦੇ, ਆਪਾਂ ਕਹਿੰਦੇ ਮੈਡੀਟੇਸ਼ਨ ਕਰ ਲਓ, ਬਹਿ ਜਾਓ ਧਿਆਨ ਧਾਰ ਕੇ ਅੱਖਾਂ ਬੰਦ ਕਰਕੇ, ਠੀਕ ਹੈ। ਇਹ ਚੀਜ਼ਾਂ ਤੁਹਾਨੂੰ ਆਪਦਾ ਫਰਕ ਦਿਖਾਉਣਗੀਆਂ, ਕਿਉਂਕਿ ਆਦਤ ਹੁੰਦੀ ਹੈ ਯਾਰ, ਜਿਵੇਂ ਨਸ਼ੇ ਦੀ ਆਦਤ ਹੈ ਉਹ ਮਾੜੀ ਆਦਤ ਹੈ, ਚੰਗੀ ਆਦਤ ਹੈ, ਠੀਕ ਹੈ। ਜਿਵੇਂ ਮਾੜੀ ਆਦਤ ਪੈ ਗਈ ਜਿੰਨੀ ਬੰਦੇ ਦੀ ਪੱਕੀ ਹੋ ਜਾਂਦੀ ਹੈ, ਉਵੇਂ ਚੰਗੀ ਆਦਤ ਵੀ ਪੱਕੀ ਹੋ ਜਾਂਦੀ ਹੈ, ਪਰ ਪਾਉਣੀ ਪੈਂਦੀ ਹੈ ਉਹ ਜਿਹੜੀ ਗੱਲ ਹੈ। ਆਦਤਾਂ ਹੀ ਆ ਯਾਰ, ਬੰਦਾ ਨਹੀਂ ਮਾੜਾ ਹੁੰਦਾ। ਪਹਿਲੇ ਬਲੌਗਾਂ 'ਚ ਵੀ ਮੈਂ ਕਿਹਾ ਸੀ ਬੰਦਾ ਕੋਈ ਮਾੜਾ ਨਹੀਂ ਹੁੰਦਾ, ਠੀਕ ਹੈ, ਬੰਦੇ ਦੀਆਂ ਆਦਤਾਂ ਮਾੜੀਆਂ ਹੁੰਦੀਆਂ ਨੇ। ਮੈਂ ਪ੍ਰੀਤ ਤਾਂ ਉਹੀ ਆ ਬਾਈ, ਪਹਿਲਾਂ ਬਸ ਐਂ ਸੀ ਵੀ ਨਸ਼ਾ ਕਰਦਾ ਸੀ, ਠੀਕ ਆ। ਨਸ਼ੇ 'ਚ ਫਿਰ ਜਦੋਂ ਬੰਦਾ ਨਸ਼ੇ ਹੀ ਕਰਦਾ, ਉਹਦਾ ਫਿਰ ਉਹਦੀ ਸੋਚ ਤਾਂ ਖਤਮ ਹੀ ਹੋ ਜਾਂਦੀ ਹੈ ਯਾਰ, ਬੇਹੋਸ਼ ਹੁੰਦਾ ਜਿਹੜਾ ਬੰਦਾ ਨਸ਼ਾ ਕਰਦਾ। ਬੇਹੋਸ਼ੀ ਦੀ ਹਾਲਤ 'ਚ ਫਿਰ ਪਤਾ ਹੀ ਆਪਾਂ ਨੂੰ ਵੀ ਬੰਦਾ ਕੀ ਕਰੂ ਕੀ ਉਹ ਨਹੀਂ ਕਰੂ, ਠੀਕ ਆ। ਬਸ ਇਹੀ ਅਪੀਲ ਆ ਬਾਈ ਮੇਰੀ ਵੀ ਸਾਰਿਆਂ ਨੂੰ ਯਾਰ, ਕਿਸੇ ਦੇ ਪੁੱਤਾਂ ਨੂੰ, ਠੀਕ ਹੈ, ਨਸ਼ੇ 'ਤੇ ਨਾ ਲਾਓ, ਠੀਕ ਹੈ। ਬਾਕੀ ਜਿਹੜੇ ਹਾਲੇ ਨਵੇਂ ਨੇ ਮੇਰਾ ਵੀਰ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਕੁਛ ਵੀ ਨਹੀਂ ਯਾਰ, ਆਹ ਸਵਾਦ ਸਵਾਦ 'ਚ ਜ਼ਿੰਦਗੀ ਦੇ ਐਂ ਸਾਲ ਖਰਾਬ ਕਰਤੇ, ਨਾਲੇ ਨਸ਼ੇ ਨਾਲ ਰੱਜ ਆਉਂਦਾ ਹੀ ਨਹੀਂ ਹੁੰਦਾ। ਜੇ ਕੋਈ ਐਂ ਕਹੇ ਵੀ ਮੈਂ ਨਸ਼ੇ ਨਾਲ ਰੱਜ ਲੂੰ, ਨਸ਼ੇ ਨਾਲ ਹੋਰ ਹਰੇਕ ਚੀਜ਼ ਨਾਲ ਰੱਜ ਆ ਜੂ ਯਾਰ। ਮੈਂ ਐਂ ਵੀ ਮੰਨ ਲਊ ਵੀ ਬੰਦਾ ਅਗਲਾ ਕਹਿ ਦੂ ਵੀ ਭੈਣ ਦੀ ਪੈ ਗਿਆ ਯਾਰ, ਪੈਸੇ ਨਾਲ ਆਪਾਂ ਉਹ ਵੀ ਕਹਿ ਦੂ ਵੀ ਮੈਂ ਰੱਜ ਲਿਆ, ਪਰ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਵੀ ਇਹਦਾ ਰੱਜ ਨਹੀਂ, ਠੀਕ ਹੈ। ਇਹਦਾ ਆਪਦੇ ਆਪ ਨੂੰ ਬਦਲੋ, ਤੁਹਾਡੀ ਜ਼ਿੰਦਗੀ ਬਦਲ ਜੂ, ਠੀਕ ਹੈ। ਇੰਨੇ ਬੇਨਤੀਆਂ ਨੇ ਬਾਈ ਇਹ ਮੁੱਦੇ 'ਤੇ। ਮੈਂ ਉਹਦੇ ਨਾਲ ਹੀ ਕਹਿਣਾ ਸੀ ਜਦੋਂ ਮੇਰੀ ਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਸੀ, ਠੀਕ ਹੈ। ਬੋਲਣਾ ਚਾਹੁੰਦਾ ਸੀ ਪਰ ਤੁਹਾਨੂੰ ਪਤਾ ਹੀ ਹੈ, ਬਲੌਗ 'ਚ ਦੇਖੇ ਹੋ ਤੁਸੀਂ, ਆਪਣੇ ਮਿਸਤਰੀ ਲੱਗੇ ਸੀ, ਤਾਂ ਕਰਕੇ ਆਪਾਂ ਨੂੰ ਟਾਈਮ ਜਿਹਾ ਨਹੀਂ ਲੱਗਿਆ, ਠੀਕ ਹੈ। ਗੱਲਾਂ ਤੁਹਾਡੇ ਨਾਲ ਹੁਣ ਬੋਲਿਆ ਕਰਾਂਗੇ ਬਾਈ ਇਹ ਟੌਪਿਕ 'ਤੇ, ਕਿਉਂਕਿ ਡੀਸੀ ਸਾਹਿਬ ਨੇ ਮੈਨੂੰ ਫੁੱਲ ਸਹਿਯੋਗ ਦਿੱਤਾ। ਉਹ ਕਹਿੰਦੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਯਾਰ, ਕਿਸੇ ਵੀ ਚੀਜ਼ ਦੀ ਸਾਨੂੰ ਦੱਸੋ ਵੀ ਤੁਸੀਂ ਨੌਜਵਾਨ, ਕਿਉਂਕਿ ਯਾਰ ਮੰਨੀ ਮੇਨ ਗੱਲ ਇਹੀ ਹੈ ਬਾਈ, ਤੁਸੀਂ ਯਾਰ ਹੁਣ ਕਿਵੇਂ ਦੱਸਾਂ ਤੁਹਾਨੂੰ, ਇੱਕ ਤਾਂ ਮੈਨੂੰ ਕਹਿਣ ਜਿਹਦਾ ਇੰਨਾ ਆਪਾਂ ਕਿਹੜਾ ਸਪੀਚ ਕਰਦੇ ਰਹੇ ਹਾਂ, ਠੀਕ ਹੈ, ਪਰ ਮੈਂ ਤੁਹਾਨੂੰ ਐਂ ਕਹਿਣਾ ਵੀ ਵੱਡੀਆਂ ਗੱਲਾਂ ਹੁੰਦੀਆਂ ਨੇ ਯਾਰ, ਨਸ਼ਾ ਛੱਡੋ, ਠੀਕ ਹੈ। ਜਿਵੇਂ ਤੁਹਾਨੂੰ ਮੈਂ ਗੱਲ ਕਰਦਾ ਸੀ ਡੀਸੀ ਸਾਹਿਬ ਦੀ, ਡੀਸੀ ਸਾਹਿਬ ਬਾਈ ਹੁਣ ਮੈਂ ਜਮਾਂ ਡੀਸੀ ਨਾਲ ਕਮਰੇ 'ਚ ਇੱਕ ਬਹਿ ਕੇ ਘੰਟਾ ਗੱਲਾਂ ਕਰੀਆਂ, ਗੱਲਾਂ ਕਰੀਆਂ ਬਸ ਨਸ਼ੇ ਦੇ ਮੁੱਦੇ 'ਤੇ ਵੀ ਇਹਦਾ ਕੀ ਹੱਲ ਹੈ ਜੀ, ਇਹ ਕਿਵੇਂ ਸੁਧਰ ਸਕਦਾ, ਠੀਕ ਹੈ, ਕਿਵੇਂ ਇਹ 'ਤੇ ਕਾਬੂ ਪਾਇਆ ਜਾ ਸਕਦਾ, ਕਿਵੇਂ ਨਵਿਆਂ ਨੂੰ। ਇੰਨੀਆਂ ਹੀ ਗੱਲਾਂ ਸੀ ਤੁਹਾਡੇ ਨਾਲ। ਹੁਣ ਰਹੋ ਤੇ ਹੋ ਜਾਓ ਤਿਆਰ ਫਿਰ ਨਸ਼ਾ ਛੱਡਣ ਲਈ, ਜਿਵੇਂ ਕਹੋਗੇ ਉਵੇਂ ਤੁਹਾਡੇ ਨਾਲ ਆ ਯਾਰ। ਆਹ ਨਸ਼ੇ ਦਾ ਕੋਹੜ ਵੱਢ ਦਿਓ। ਪੰਜਾਬ ਦੀ ਜਵਾਨੀ ਕਿਸਾਨੀ ਆਪਣੇ ਹੱਥ ਹੀ ਹੈ, ਠੀਕ ਹੈ। ਤੁਸੀਂ ਖੁਦ ਚੇਂਜ ਹੋਵੋ, ਸਾਰੀ ਦੁਨੀਆ ਚੇਂਜ ਹੋ ਜੂ ਤੁਹਾਡੀ।
ਇਹ ਮੇਰੀ ਆਪਣੀ ਥਿਉਰੀ ਹੈ। ਮੇਰੀ ਅਪੀਲ ਆ ਮੇਰੇ ਯਾਰ ਦੋਸਤਾਂ ਨੂੰ, ਉਹ ਯਾਰ ਮੈਨੂੰ 3 ਮਹੀਨਿਆਂ ਤੋਂ ਉੱਤੇ ਹੋ ਗਏ ਲਗਾਤਾਰ ਡੇਲੀ ਬਲੌਗ ਬਾਈ, ਡੇਲੀ ਫੋਟੋ ਨਹੀਂ ਪੈਂਦੀ ਕਿਸੇ ਤੋਂ। ਆਪਾਂ ਡੇਲੀ ਬਲੌਗ ਆ, ਉਹ ਵੀ ਕਿਹਦੇ ਲਈ? ਆਪਣੇ ਯਾਰਾਂ ਦੋਸਤਾਂ ਲਈ। ਪਰ ਤੁਸੀਂ ਵੀ ਯਾਰ ਮਾੜਾ ਜਿਹਾ ਹੌਸਲਾ ਦੇ ਦਿਆ ਕਰੋ, ਲਾਇਕ ਵਾਲਾ ਬਟਨ ਹੀ ਹੁੰਦਾ, ਦੱਬ ਦਿਆ ਕਰੋ, ਉਹਨੇ ਨਾਲ ਬੰਦੇ ਨੂੰ ਐਂ ਹੁੰਦਾ ਵੀ ਠੀਕ ਆ ਗੱਲ ਯਾਰ, ਵੀ ਪਸੰਦ ਕਰਦੇ ਨੇ। ਠੀਕ ਹੈ, ਇਹੀ ਰਿਕੁਐਸਟ ਸੀ, ਕਿਉਂਕਿ ਮੈਂ ਤੁਹਾਡੇ ਲਈ ਵੀ ਪਾਉਣਾ ਯਾਰ। ਹੋਰ ਯਾਰ ਜਿਵੇਂ ਮੈਂ ਕਹਿਣਾ ਹੁੰਦਾ, ਬਸ ਮੈਨੂੰ ਇੰਨਾ ਹੁੰਦਾ, ਇੰਨੇ ਨਾਲ ਐਂ ਹੋ ਜਾਂਦਾ ਵੀ ਠੀਕ ਹੈ ਯਾਰ, ਆਪਾਂ ਨੂੰ ਬੰਦੇ ਦੇਖਦੇ ਨੇ, ਕਹਿੰਦੇ ਨੇ। ਠੀਕ ਹੈ, ਇਹ ਗੱਲ ਆ ਵੀ ਜਦੋਂ ਵੀਡੀਓ ਦੇਖਦੇ ਹੁੰਦੇ ਹੋ, ਜਿਹੜਾ ਦੇਖਦੇ ਨਹੀਂ ਯਾਰ ਉਹ ਤਾਂ ਛੱਡ ਖੜਾ, ਉਹਨੂੰ ਤਾਂ ਆਪਾਂ ਕਹਿੰਦੇ ਵੀ ਨਹੀਂ। ਜਿਹੜੇ ਦੇਖਦੇ ਨੇ ਬਸ ਉਹ ਲਾਇਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ। ਠੀਕ ਹੈ, ਇੰਨੇ ਨਾਲ ਪਤਾ ਲੱਗ ਜਾਂਦਾ ਵੀ ਫਲਾਨਾ ਦੇਖਦਾ, ਫਲਾਨਾ ਦੇਖਦਾ। ਕਿਉਂਕਿ ਮੈਂ ਮੇਨ ਗੱਲ ਵੀ ਮੇਰੀ ਇਹੀ ਹੈ ਵੀ ਮੈਂ ਪਾਉਣਾ ਵੀ ਤੁਹਾਡੇ ਲਈ ਹਾਂ। ਬਸ ਤੁਹਾਡਾ ਧੰਨਵਾਦ।